ਬਾਗੀ ਧੜਾ ਅੱਜ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕਰਨ ਜਾ ਰਿਹਾ ਹੈ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੇ ਦੱਸ ਦਈਏ ਕਿ ਉੱਥੇ ਹੀ ਬਾਗੀ ਧੜੇ ਦੇ ਵੱਲੋਂ ਅੱਜ ਇੱਕ ਮੰਗ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ ਜਾਵੇਗਾ ਤੇ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਪ੍ਰਵਾਨ ਕਰਨ ਦੇ ਲਈ ਕਿਹਾ ਜਾਵੇਗਾ। ਤੇ ਜਿਸ ਦੇ ਵਿੱਚ ਹੁਣ ਬਾਗੀ ਧੜੇ ਦਾ ਵਫਦ ਅੱਜ ਥੋੜੀ ਦੇਰ ਦੇ ਵਿੱਚ ਹੀ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਨਾਲ ਮੁਲਾਕਾਤ ਕਰਕੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਮੰਗ ਪੱਤਰ ਸੌਂਪੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਬਾਗੀ ਧੜੇ ਦਾ ਕੀ ਕਹਿਣਾ ਹੈ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਜਿਹੜੀ ਪੰਥ ਨੂੰ ਭਾਵੁਕ ਅਪੀਲ ਕੀਤੀ, ਪੰਥ ਹਿਤੈਸ਼ੀਆਂ ਨੂੰ, ਪੰਥ ਦਰਦੀਆਂ ਨੂੰ, ਪੰਥ ਪ੍ਰਸਤਾਂ ਨੂੰ, ਉਹਨੇ ਮੇਰਾ ਖਿਆਲ ਹਰ ਪੰਥ ਦਰਦੀ ਨੂੰ ਝੰਜੋੜਿਆ। ਔਰ ਜਿਹਦੇ ਵਿੱਚ ਪੰਥ ਦੀ ਸੋਚ ਲੈ ਕੇ ਜਿਹੜਾ ਬੰਦਾ ਤੁਰਿਆ ਦੁਨੀਆ ਦੇ ਕਿਸੇ ਕੋਨੇ ਤੇ ਹੋਵੇ, ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਜਿਹੜੇ ਭਾਵੁਕ ਸ਼ਬਦ ਸੀ, ਉਹਨਾਂ ਤੋਂ ਭਾਵੁਕ ਹੋ ਕੇ ਮੈਂ ਸਮਝਦਾ ਜ਼ਰੂਰ ਮਹਿਸੂਸ ਕਰਨ ਲੱਗਿਆ ਕਿ ਅੱਜ ਜੇ ਕੌਮ ਦੇ ਜਥੇਦਾਰਾਂ ਦਾ ਇਸ ਤਰ੍ਹਾਂ ਦਾ ਅਪਮਾਨ ਹੋਏਗਾ ਔਰ ਅਪਮਾਨ ਕਰਨ ਵਾਲੀ ਵੀ ਜਿਹੜੀ ਪੰਥ ਦੀ ਜਮਾਤ ਆ ਉਹਦੇ ਰਾਹੀਂ ਹੋਏਗਾ, ਤਾਂ ਫਿਰ ਪੰਥ ਨੂੰ ਇੱਕ ਬਹੁਤ ਵੱਡੀ ਚੁਣੌਤੀ ਆ। ਅੱਜ ਅਸੀਂ ਵੀ ਜਿਹੜੇ ਸਾਰੇ ਲੀਡਰ ਸਾਹਿਬਾਨ ਆਏ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰੇ ਬਠਿੰਡੇ, ਉਹ ਉਹਨਾਂ ਦੀ ਉਹ ਭਾਵੁਕ ਅਪੀਲ ਸੀ ਜਿਹਦੇ ਕਰਕੇ ਅੱਜ ਅਸੀਂ ਉਹਨਾਂ ਕੋਲ ਆਏ ਆ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਅੱਜ ਜਿਸ ਤਰ੍ਹਾਂ ਦੀ ਭਾਵਨਾ, ਜਿਸ ਤਰ੍ਹਾਂ ਦੀ ਸੋਚ ਉਹ ਮਨ 'ਚ ਲੈ ਕੇ ਬੈਠੇ ਆ, ਸਮੁੱਚਾ ਪੰਥ ਉਸ ਸੋਚ ਦੇ ਨਾਲ ਖੜਾ, ਕਿਉਂਕਿ ਅੱਜ ਜ਼ਰੂਰਤ ਆ ਕਿ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਇੱਕ ਥਾਂ ਤੇ ਇਕੱਠਾ ਕਰਨ ਦੀ। ਅੱਜ ਜ਼ਰੂਰਤ ਆ ਕਿ ਅੱਡ ਅੱਡ ਥਾਂ ਤੇ ਵੰਡੇ ਹੋਏ ਪੰਥ ਨੂੰ ਇੱਕ ਥਾਂ ਤੇ ਇਕੱਠਾ ਕਰਨ ਦੀ, ਔਰ ਪੰਥ ਦਾ ਜਿਹੜੀ ਇੱਕ ਸ਼ਕਤੀ ਆ ਇਕੱਠੇ ਕਰਕੇ ਉਹ ਸਾਰੀਆਂ ਚੁਣੌਤੀਆਂ ਦਾ ਟਾਕਰਾ ਕਰ ਸਕਦੀ ਆ। ਔਰ ਅਸੀਂ ਵਿਸ਼ਵਾਸ ਵੀ ਦਿਵਾਉਣ ਆਏ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿ ਜਿਹੜੀ ਉਹਨਾਂ ਨੇ ਭਾਵਨਾ ਰੱਖੀ ਆ ਕਿ ਜੇ ਅੱਜ ਪੰਥ ਦੀਆਂ ਸੰਸਥਾਵਾਂ ਨੂੰ ਬਚਾਉਣਾ, ਪੰਥ ਦੀਆਂ ਮਾਨਤਾਵਾਂ ਪਰੰਪਰਾਵਾਂ ਨੂੰ ਬਚਾਉਣਾ ਔਰ ਪੰਥ ਦੀ ਮਰਿਆਦਾ ਨੂੰ ਬਚਾਉਣਾ, ਤਾਂ ਲਾਜ਼ਮੀ ਤੌਰ ਤੇ ਆਪਣੇ ਜਿਹੜੇ ਨਿੱਜੀ ਮਤਭੇਦ ਨੇ ਉਹ ਛੱਡ ਕੇ ਨਿਰੋਲ ਪੰਥਕ ਸੋਚ ਦੇ ਨਾਲ ਇਕੱਠੇ ਹੋਣ ਹੋਣਾ ਚਾਹੀਦਾ। ਔਰ ਅੱਜ ਅਸੀਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣ ਆਏ ਹਾਂ ਕਿ ਸਾਡਾ ਯਤਨ ਹੋਏਗਾ ਕਿ ਸਾਡੀਆਂ ਜਿਹੜੀਆਂ ਮਾਨ ਮਹਾਨ ਸੰਸਥਾਵਾਂ ਨੇ, ਖਾਸ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ, ਉਹਦੀ ਆਜ਼ਾਦ ਹਸਤੀ ਹੋਵੇ, ਉਹਦਾ ਸਨਮਾਨ ਹੋਵੇ ਔਰ ਇਹਨਾਂ ਪਰੰਪਰਾਵਾਂ ਤੇ ਮਰਿਆਦਾ ਤੇ ਸਮੁੱਚਾ ਪੰਥ ਪਹਿਰਾ ਦੇਵੇ, ਐਸੀ ਵਿਵਸਥਾ ਦੀ ਜਿਹੜੀ ਲੋੜ ਉਹਨਾਂ ਨੇ ਸੋਚੀ ਆ, ਉਹਦੇ ਨਾਲ ਅਸੀਂ ਵਚਨਬੱਧਤਾ ਦੁਹਰਾਉਣ ਲਈ ਸਾਰੇ ਆਏ।
ਤੁਸੀਂ ਵਚਨਬੱਧਤਾ ਦੀ ਗੱਲ ਕਰ ਰਹੇ ਹੋ, ਦੂਸਰੇ ਪਾਸੇ ਜੋ ਦੋ ਦਸੰਬਰ ਨੂੰ ਆਦੇਸ਼ ਹੋਏ ਸੀ, ਤੁਹਾਨੂੰ ਲੱਗਦਾ ਵੀ ਪੂਰਨ ਤੌਰ ਤੇ ਜਿਹੜੇ ਹੈਗੇ ਆ ਉਹ ਮੰਨੇ ਗਏ ਨੇ?
ਦੇਖੋ, ਦੋ ਤਰੀਕ ਦੇ ਆਦੇਸ਼ ਤਾਂ ਮੰਨੇ ਤਾਂ ਇੱਕ ਪਾਸੇ, ਮਤਲਬ ਤਾਂ ਬਿਲਕੁਲ ਮੁਨਕਰ ਹੋਣ ਵਾਲੀ ਗੱਲ ਨਜ਼ਰ ਆਉਂਦੀ ਸਾਹਮਣੇ ਦਿਖਾਈ ਦੇ ਰਹੀ ਆ। ਮਤਲਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਅਖਬਾਰਾਂ ਵਿੱਚ ਇੱਕ ਉਹਨਾਂ ਦੀ ਭਾਵਨਾ ਦਾ ਬਿਆਨ ਛਪਿਆ ਕਿ ਜਥੇਦਾਰ ਸਾਹਿਬਾਨਾਂ ਵਿਰੁੱਧ ਕੋਈ ਵੀ ਕਾਰਵਾਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਹੀ ਹੋ ਸਕਦੀ ਆ, ਕੋਈ ਪੜਤਾਲ ਜਥੇਦਾਰ ਸਾਹਿਬਾਨ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੀ ਕਰ ਸਕਦੇ ਆ, ਜੋ ਹੁਣ ਤੱਕ ਦੀ ਪਰੰਪਰਾ ਵੀ ਰਹੀ ਆ ਔਰ ਮਰਿਆਦਾ ਵੀ ਇਹੀ ਆ। ਤੇ ਉਹਦੇ ਬਾਵਜੂਦ ਵੀ ਮਤਲਬ ਜਥੇਦਾਰ ਸਾਹਿਬ ਦੀ ਇਸ ਭਾਵਨਾ ਦੀ ਕਦਰ ਨਹੀਂ ਕੀਤੀ ਗਈ। ਉਹਦੇ ਬਾਵਜੂਦ ਵੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਲਏ ਫੈਸਲੇ ਤੇ ਮਤਲਬ ਵਜੀਦਾ ਮੈਂ ਤਾਂ ਕਹਾਂਗਾ, ਜਿਹਦਾ ਜ਼ਿਕਰ ਵਡਾਲਾ ਸਾਹਿਬ ਹੁਣੇ ਕਰਕੇ ਗਏ ਨੇ, ਕਿ ਜੇ ਮਤਲਬ ਕੋਈ ਵੀ ਸੇਵਾਦਾਰ ਵੀ ਰੱਖਣਾ ਤਾਂ ਵੀ ਉਹਦੀ ਪੜਤਾਲ ਕਰਕੇ ਰੱਖਿਆ ਜਾਂਦਾ। ਮਤਲਬ ਜਥੇਦਾਰ ਸਾਹਿਬ, ਮੈਨੇਜਰ, ਮਤਲਬ ਕੋਈ ਵੀ ਨਿਯੁਕਤੀ ਜਿਹੜੀ ਆ ਐਸਜੀਪੀਸੀ ਵਿੱਚ ਹਰ ਬੰਦੇ ਦੀ ਪਿਛੋਕੜ ਦੇਖ ਕੇ, ਸਮਾਜਿਕ ਜੀਵਨ ਦੇਖ ਕੇ, ਉਹਦਾ ਚਾਲ ਚੱਲਣ ਦੇਖ ਕੇ, ਉਹਦੀ ਸਮੁੱਚੀ ਜਾਣੀ ਯੋਗਤਾ ਦੇ ਨਾਲ ਨਾਲ ਉਹਦਾ ਸਾਰਾ ਜੀਵਨ ਦੀ ਇੱਕ ਝਾਤ ਪਾ ਕੇ ਐਸਜੀਪੀਸੀ ਕੋਈ ਨਿਯੁਕਤੀ ਕਰਦੀ ਆ। ਤੇ ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਾਮਲੇ ਦੇ ਵਿੱਚ ਭਾਵੇਂ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਉਹਨਾਂ ਦੀ ਨਿਯੁਕਤੀ ਹੋਈ, ਜਾਂ ਦਮਦਮਾ ਸਾਹਿਬ ਤਲਵੰਡੀ ਸਾਹਿਬ ਨਿਯੁਕਤੀ ਹੋਈ, ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਨਿਯੁਕਤੀ ਹੋਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀਆਂ ਨਿਯੁਕਤੀਆਂ ਕਰਨ ਸਮੇਂ ਜਿਹੜੀ ਜਾਂਚ ਪੜਤਾਲ ਹੋਈ, ਜੇ ਐਸਜੀਪੀਸੀ ਨੂੰ ਆਪਣੀ ਕੀਤੀ ਜਾਂਚ ਤੇ ਭਰੋਸਾ ਨਹੀਂ, ਤਾਂ ਹੁਣ ਫਿਰ ਜਿਹੜੇ ਦੋ ਤਿੰਨ ਬੰਦੇ ਡਿਊਟੀ ਲਾਈ ਆ ਵੀ ਉਹਨਾਂ ਦੀ ਜਾਂਚ ਤੇ ਜ਼ਿਆਦਾ ਭਰੋਸਾ ਹੋਏਗਾ। ਇਹ ਸਵਾਲ ਨਵੇਂ ਖੜੇ ਹੋ ਰਹੇ ਨੇ, ਇਹ ਆਪਣਾ ਐਸਜੀਪੀਸੀ ਦੇ ਵਕਾਰ ਤੇ ਵੀ ਸਵਾਲ ਖੜੇ ਹੋ ਰਹੇ ਨੇ। ਸੋ ਅਸੀਂ ਤਾਂ ਇਹ ਵੀ ਕਹਿਣਾ ਆ ਕਿ ਪੰਥ ਦੀ ਜਮਾਤ ਆ, ਪੰਥ ਦੀ ਜਮਾਤ ਨੂੰ ਕੋਈ ਖੋਰਾ ਨਹੀਂ ਲੱਗਣਾ ਚਾਹੀਦਾ ਔਰ ਇਹ ਜਿਹੜੇ ਫੈਸਲੇ ਨੇ ਇਹਨਾਂ ਤੇ ਮੁੜ ਝਾਤ ਮਾਰੀ ਜਾਵੇ, ਰਿਵਿਊ ਕੀਤੇ ਜਾਣ ਤਾਂ ਚੰਗਾ ਹੋਏਗਾ ਕਿ ਇਹਨਾਂ ਸੰਸਥਾਵਾਂ ਦੀ ਜਿਹੜਾ ਵਕਾਰ ਆ ਉਹ ਕਾਇਮ ਰਹਿ ਸਕੇ। ਇਹ ਵੀ ਸਾਡੀ ਅਪੀਲ ਆ।